ਹੋਰ ਸ਼ਾਇਰਾਂ ਦੇ ਲਈ ਵੀ ਔਰ ਪਾਠਕਾਂ ਦੇ ਲਈ ਵੀ ਇੱਕ ਹਰਮਨ ਪਿਆਰਾ ਕਾਵਿਕ ਛੰਦ ਬਣਾਉਣ ਦੀ ਵਿੱਚ ਅਹਿਮ ਯੋਗਦਾਨ ਪਾ ਰਹੇ ਨੇਗੇ, ਪਾਇਆ ਹੈ, ਕਿਉਂਕਿ ਰੁਬਾਈ ਨੂੰ ਬਹੁਤ ਘੱਟ ਲੋਕਾਂ ਨੇ ਲਿਖਿਆ ਹੈ। ਅਸੀਂ ਮੈਂ ਹੁਣ ਵੀ ਪਿੱਛੇ ਜਿਹੇ ਦੇਖ ਰਹੀ ਸੀ ਕਿਹੜੇ ਕਿਹੜੇ ਸਾਡੇ ਮੌਜੂਦਾ ਜਿਹੜੇ ਸ਼ਾਇਰ ਨੇ ਜਾਂ ਲੇਖਕ ਨੇ ਜਿਹੜੇ ਇਸ ਵਿਧਾ 'ਚ ਕੰਮ ਕਰ ਰਹੇ ਨੇ, ਬਹੁਤ ਘੱਟ ਲੋਕਾਂ ਨੇ ਕੰਮ ਕੀਤਾ। ਅਤੇ ਇਸ ਵਿਧਾ ਨੂੰ ਮੈਂ ਕਹਿੰਦੀ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ, ਸਾਡੇ ਵਰਗੇ ਨੌਜਵਾਨਾਂ ਨੂੰ ਵੀ ਸੇਧ ਮਿਲੇਗੀ ਕਿ ਅਸੀਂ ਵੀ ਇਸ ਵਿਧਾ ਨੂੰ ਅਪਣਾ ਸਕੀਏ। ਇਸ ਨੂੰ ਹਰਮਨ ਪਿਆਰਾ ਕੀਤਾ ਪੰਜਾਬੀ ਰੁਬਾਈ ਨੂੰ, ਉਹਦੇ ਲਈ ਵੀ ਵਧਾਈ ਦੇ ਪਾਤਰ ਨੇਗੇ ਔਰ ਪ੍ਰੇਰਨਾਦਾਇਕ ਹੋਏਗਾ ਸਾਰਿਆਂ ਦੇ ਲਈ, ਪਾਠਕਾਂ ਦੇ ਨਾਲ ਨਾਲ ਜਿਹੜੇ ਸਾਡੇ ਜੋ ਨੌਜਵਾਨ ਪੀੜ੍ਹੀ ਹੈ ਉਹਨਾਂ ਲਈ ਵੀ, ਕਿ ਇੱਕ ਵਿਧਾ ਦੇ ਬਾਰੇ ਜਦੋਂ ਅਸੀਂ ਕਿਸੇ ਇੱਕ ਖਾਸ ਵਿਧਾ ਦੇ ਵਿੱਚ ਰਹਿ ਕੇ ਜਦੋਂ ਇੰਨਾ ਵੱਡਾ ਕਾਰਜ ਕਰਦੇ ਹਾਂ, ਉਹ ਵੀ ਆਪਣੇ ਆਪ ਵਿੱਚ ਬਹੁਤ ਵੱਡਾ ਮਾਣ ਵਾਲੀ ਗੱਲ ਹੈ ਸਾਡੇ ਲਈ ਵੀ ਅਤੇ ਪੂਰੇ ਪਰਿਵਾਰ ਲਈ। ਅਤੇ ਪੂਰੇ ਅਸੀਂ ਅੱਜ ਮੈਂ ਕਹਿ ਸਕਦੀ ਹਾਂ ਇੱਥੇ ਜਿੰਨੇ ਵੀ ਅਸੀਂ ਬੈਠੇ ਹਾਂ ਕਿ ਪੰਜਾਬੀ ਰੁਬਾਈ ਦੇ ਵਿੱਚ ਇੱਕ ਖਾਸ ਮੁਕਾਮ ਹਾਸਿਲ ਕੀਤਾ ਆਪਣੀ ਮਿਹਨਤ ਦੇ ਬਲਬੂਤੇ, ਆਪਣੇ ਲਗਨ, ਆਪਣੀ ਤਪੱਸਿਆ ਦੇ ਨਾਲ, ਅਤੇ ਅਸੀਂ ਵਧਾਈ ਦਿੰਦੇ ਹਾਂ। ਅਤੇ ਸਾਹਿਤ, ਕਲਾ ਅਤੇ ਸੱਭਿਆਚਾਰਕ ਮੰਚ ਅਤੇ ਕੇਂਦਰੀ ਪੰਜਾਬੀ ਲੇਖ ਸਭਾ ਦੇ ਲੋਕ ਅਰਪਣ ਦੇ ਇਸ ਸਮਾਗਮ ਦੇ ਵਿੱਚ ਮੈਂ ਖਾਸ ਤੌਰ 'ਤੇ ਧੰਨਵਾਦ ਕਰਾਂਗੀ ਮੇਰੇ ਵੱਡੇ ਵੀਰ ਜਗਦੀਸ਼ ਰਾਣਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਕਿਤਾਬ ਭੇਜੀ ਔਰ ਇਹਦੇ ਉੱਤੇ ਪਰਚਾ ਪੜ੍ਹਨ ਦਾ ਮੌਕਾ ਦਿੱਤਾ ਔਰ ਮੈਨੂੰ ਵੀ ਬਹੁਤ ਸਾਰਾ ਜਿਹੜਾ ਹੈਗਾ ਇਸ ਕਿਤਾਬ ਨੂੰ ਪੜ੍ਹਨ ਤੋਂ ਪਹਿਲਾਂ ਫਿਰ ਮੈਨੂੰ ਵਿਧਾ ਬਾਰੇ ਜਾਣਨ ਦਾ ਮੌਕਾ ਮਿਲਿਆ, ਉਸ ਵਿਧਾ ਬਾਰੇ ਪੜ੍ਹਨ ਦਾ ਮੌਕਾ ਮਿਲਿਆ, ਬਹੁਤ ਸਾਰਾ ਸਿੱਖਣ।